ਮੈਂ ਅਜੀਤ ਸਿੰਘ, ਸੁਪੁੱਤਰ ਸਰਦਾਰ ਸਤਵਿੰਦਰ ਸਿੰਘ, ਵਾਸੀ ਪ੍ਰੀਤਨਗਰ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਜੀ, ਉਹਦਾ ਬਿੱਲ ਜ਼ੀਰੋ ਆ ਜੀ। ਹੁਣ ਜਿਹੜੇ ਅੱਗੇ ਫੜ ਕੇ ਇੱਧਰੋਂ ਉੱਧਰੋਂ ਬਿੱਲ ਪੂਰੇ ਕਰੀਦੇ ਸੀਗੇ, ਬਿਜਲੀ ਦੇ ਬਿੱਲ ਦੇਈਦੇ ਸੀ, ਹੁਣ ਉਹਨਾਂ ਦਾ ਸਮਾਨ ਆ ਜਾਂਦਾ ਘਰ ਦਾ ਜੀ। ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਵੀ ਜਦੋਂ ਦੀ ਇਹ ਸਰਕਾਰ ਆਈ ਉਦੋਂ ਦੇ ਹੋਰ ਨਹੀਂ ਤਾਂ ਹੋਰ ਬਿੱਲ ਤਾਂ ਸਾਡੇ ਮਾਫ ਹੋਏ ਜੀ ਬਿਜਲੀ ਦੇ, ਅੱਜ ਤੱਕ ਕੋਈ ਬਿੱਲ ਨਹੀਂ ਆਇਆ ਜੀ।
ਮੈਂ ਮਮਤਾ ਸ਼ਰਮਾ, ਮਹੱਲਾ ਬਾਵਿਆਂ, ਸ਼ਾਹਕੋਟ ਦੀ ਰਹਿਣ ਵਾਲੀ ਹਾਂ। ਪਹਿਲਾਂ ਸਾਡਾ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ। ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆ ਰਿਹਾ ਹੈ। ਇਸ ਦੇ ਨਾਲ ਸਾਡੀ ਬੱਚਤ ਵੀ ਹੋ ਰਹੀ ਹੈ ਕਾਫੀ।
ਮੇਰਾ ਨਾਂ ਰਾਜ ਰਾਣੀ ਹੈ। ਮੈਂ ਬਾਵਿਆ ਮੁਹੱਲੇ ਵਿੱਚ ਰਹਿੰਦੀ ਹਾਂ। ਪਹਿਲਾਂ ਸਾਡਾ ਬਿੱਲ ਬਹੁਤ ਆਉਂਦਾ ਸੀ। ਜੇ ਬਿੱਲ ਤਾਰਨ ਜਾਂਦੇ ਸੀ, ਉਦੋਂ ਅਸੀਂ ਲਾਈਨਾਂ ਵਿੱਚ ਲੱਗਣਾ ਪੈਂਦਾ ਸੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦਾ ਸਾਡਾ ਬਿੱਲ ਜ਼ੀਰੋ ਆਉਂਦਾ ਹੈ।
ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, 2-4 ਮਹੀਨੇ ਹੋਊ, 2 ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ।
ਚੁਣੌਤੀਆਂ ਵੱਧ ਗਈਆਂ ਨੇ, ਬਿਮਾਰੀਆਂ ਭਿਅੰਕਰ ਲੱਗਣਗੀਆਂ ਪਸ਼ੂਆਂ ਨੂੰ ਵੀ, ਬੰਦਿਆਂ ਨੂੰ ਵੀ।
ਜੀ।
ਉਸ ਤੋਂ ਬਾਅਦ ਪਾਣੀ ਘਟਿਆ ਤਾਂ ਉਜਾੜਾ ਹੀ ਉਜਾੜਾ ਨਿਗ੍ਹਾ ਆਉਂਦਾ।
ਜੀ।
ਪਹਿਲਾਂ ਪਾਣੀ ਨਿਗ੍ਹਾ ਆਉਂਦਾ ਸੀ, ਹੁਣ ਉਜਾੜਾ ਉਜਾੜਾ ਨਿਗ੍ਹਾ ਆਉਂਦਾ। ਨਾਲ ਬੜੀ ਭਿਅੰਕਰ ਮਾੜੀ ਬਦਬੂ।
ਜੀ।
ਕਈ ਲੋਕ ਬਿਮਾਰੀਆਂ ਦੇ ਸ਼ਿਕਾਰ ਹੋਣਗੇ। ਔਰ ਚਲੋ ਹੁਣ ਤੇ ਸਾਡੇ ਵਾਸਤੇ ਜਿਹੜੀ ਸੇਵਾ ਹੈ, ਸੇਵਾ ਤੁਸੀਂ ਇਹ ਵੇਖੋ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ ਔਰ ਹਿੰਦੂ ਭਾਈਚਾਰਾ। ਇਹ ਗੱਡੀ ਸਾਹਮਣੇ ਸਿੱਖ ਭਾਈਚਾਰੇ ਦੀ ਏ, ਡੇਰਾ ਨਾਨਕਸਰ ਤੋਂ ਬਾਬਾ ਜੀ ਉਹਨਾਂ ਦੇ ਡੇਲੀ ਰੋਜ਼ਾਨਾ ਹੀ ਲੰਗਰ ਲੈ ਕੇ ਆਉਂਦੇ ਨੇ। ਮੁਸਲਮ ਭਾਈਚਾਰਾ ਹੁਣ ਕਈ ਲੋਕ ਲੜਾਉਂਦੇ ਨੇ, ਮੁਸਲਮ ਭਾਈਚਾਰਾ ਵੀ ਰੈਗੂਲਰ ਹੀ 35 ਪਲੱਸ ਟਰੱਕ ਅਸੀਂ ਵੰਡ ਚੁੱਕੇ ਹਾਂ ਆਪਣੇ ਇਲਾਕੇ 'ਚ, ਜਲਾਲਾਬਾਦ ਔਰ ਗੁਰੂ ਸਾਹਿਬ ਦੇ ਪਿੰਡਾਂ ਦੇ ਵਿੱਚ 35 ਪਲੱਸ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ। ਹਿੰਦੂ ਭਾਈਚਾਰੇ ਦੀ ਗੱਡੀ ਉਹ ਪਿੱਛੇ ਖੜੀ ਏ, ਇਹ ਮੁਸਲਮ ਭਾਈਚਾਰੇ ਦੀਆਂ ਦੋ ਨੇ, ਸਿੱਖ ਦੀਆਂ ਨੇ। ਇੱਕ ਵੇਖੋ ਤਸਵੀਰ, ਜੇ ਮਾੜਾ ਸਮਾਂ ਆਇਆ ਹੈ, ਤਸਵੀਰ ਕਿੱਡੀ ਸੋਹਣੀ ਬਣਾ ਗਿਆ ਹਨਾ। ਸੋ ਸਾਰਿਆਂ ਦਾ ਮੈਂ ਤਾਂ ਆਪਣੇ ਵੱਲੋਂ ਧੰਨਵਾਦ ਕਰਦਾ, ਰਾਜੂ ਖੇੜਾ ਜੀ, ਤਨਵੀਰ ਮਲਕ ਖਾਨ ਜੀ, ਸਾਰੀ ਆਪਣੀ ਟੀਮ ਦਾ, ਵੀ ਜਿਨ੍ਹਾਂ ਨੇ ਦਿਨ ਪਰ ਰਾਤ ਇੱਕ ਕਰਕੇ ਔਰ ਆਪਣੇ ਇਲਾਕੇ ਦੀ ਬਾਂਹ ਫੜੀ ਹੈ। ਔਰ ਅੱਗੇ ਵੀ ਅਸੀਂ ਨਾਲ ਖੜਾਂਗੇ। ਤੁਹਾਡੇ ਜਰੀਏ ਇੱਕ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਡਾਕਟਰ ਨੇ ਵੀਰ, ਡਾਕਟਰ ਵੀਰ ਨੇ, ਅਸੀਂ ਆਪਦਾ ਫਰਜ਼ ਨਿਭਾਤਾ, ਅੱਗੇ ਵੀ ਨਾਲ ਚੱਲਾਂਗੇ। ਹੁਣ ਬਾਈ ਜ਼ਿੰਮੇਵਾਰੀ ਤੁਹਾਡੀ ਹੈ। ਆ ਯੂਪੀ ਤੋਂ ਆ ਗਏ ਸੱਜਣ ਚੱਲ ਕੇ ਇਹਨਾਂ ਨੇ ਤਾਂ ਨਹੀਂ ਨਾ, ਇਨਸਾਨੀਅਤ ਦੇ ਨਾਤੇ ਫਰਜ਼ ਬਣਦਾ ਹੈ ਸਾਰੇ ਡਾਕਟਰਾਂ ਦਾ, ਆਪਾਂ ਆਪੋ ਆਪਦੇ ਦਵਾਈਆਂ ਚੱਕੀਏ, ਨਾਲ 2-2 ਘੰਟੇ ਬਾਰਡਰ ਤੇ ਲਾ ਕੇ ਆਈਏ, ਨਾਲ ਹੀ ਪਸ਼ੂ ਵਾਲੇ ਡਾਕਟਰਾਂ ਨੂੰ ਸਰਕਾਰੀ ਡਾਕਟਰ ਨਾ ਕਿਧਰੇ ਸਰਕਾਰ ਆਪ ਪਹੁੰਚੀ ਓਨੀ ਤੇ ਨਾ ਸਰਕਾਰੀ ਡਾਕਟਰ ਅੱਪੜਦੇ ਨੇ।
ਜੀ, ਜੀ, ਬਿਲਕੁਲ।
ਇਹਨਾਂ ਦੇ ਸਹਾਰੇ ਰਹੇ, ਇਹਨਾਂ ਦੇ ਸਹਾਰੇ ਰਹਿੰਦੇ ਤਾਂ ਬਾਰਡਰ ਵੀ ਭੁੱਖਾ ਮਰਨਾ ਸੀ। ਜੇ ਆ ਸਮਾਜ ਸੇਵੀ ਜਥੇਬੰਦੀਆਂ ਨਾ ਨਿਕਲਦੀਆਂ, ਲੋਕ ਨਾ ਨਿਕਲਦੇ, ਹਿੰਦੂ, ਮੁਸਲਮ, ਸਿੱਖ, ਈਸਾਈ ਭਾਈਚਾਰਾ, ਤਾਂ ਸਰਕਾਰ ਇਕੱਲੀ ਨਹੀਂ ਕਰ ਸਕਦੀ, ਇਹਦੀ ਮਸ਼ੀਨਰੀ ਨਹੀਂ ਹੈ ਤੇ ਡਾਕਟਰਾਂ ਦੀ ਮਸ਼ੀਨਰੀ ਵੀ ਇੰਨੀ ਨਹੀਂ ਹੈ। ਪਸ਼ੂ ਵੀ ਮਰਨਗੇ ਔਰ ਬੰਦੇ ਵੀ ਬਿਮਾਰੀਆਂ ਨਾਲ ਮਰਨਗੇ। ਸਾਡਾ ਸਿਵਲ ਹਸਪੀਟਲ ਤਾਂ ਪਹਿਲਾਂ ਹੀ ਖਤਮ ਹੋ ਗਿਆ, ਇੱਕ ਡਾਕਟਰ ਸੀ ਉਹ ਵੀ ਬਦਲ ਗਿਆ। ਬਾਬਾ ਜੀ ਨੇ, ਇਹਨਾਂ ਕੋਲ ਗੱਡੀ ਸਪੈਸ਼ਲ ਤਿਆਰ ਇੱਕ ਵੱਖਰੀ ਏ, ਕਮਰੇ ਵੀ ਨੇ ਰਾਤ ਰਹਿਣ ਦਾ, ਬਾਹਰੋਂ ਡਾਕਟਰ ਕੋਈ ਆਵੇ ਤਾਂ ਸੰਪਰਕ ਕਰ ਲੈਣ, ਅਸੀਂ ਪਿੰਡ ਪਿੰਡ ਲੈ ਜਾਣ।
आज जब पंजाब पर मुसीबत आई है तो सभी सूबों के लोगों ने जो पंजाब के साथ लगते हुए हैं, उन्होंने उनकी मदद के लिए अपना हाथ बढ़ाया है। तो हमारी जो ये नेशनल प्रेसिडेंट हैं, जमीयत उलमा हिंद एक तंजीम है, उसके प्रेसिडेंट हैं हजरत मौलाना सैयद अरशद साहब मदनी, सदर जमीयत उलमा हिंद। उन्होंने जैसे ही उनको ये मालूम हुआ कि पंजाब में इस तरह से सैलाब की स्थिति हो गई है, बाढ़ आ गई है, तो फौरन जो मुत्तहिदा पंजाब की यूनिटें हैं उनको अलर्ट किया। इसी तरह से जो सूबाई यूनिट है, हजरत मुफ्ती मोहम्मद खलील साहब कासमी जो मुफ्ती आजम पंजाब हैं, उनकी जिम्मेदारी लगाई कि सारी जिली यूनिटों को आप जरा सा अलर्ट कीजिए और वो जमीनी स्तर पर जाकर के पंजाबी भाइयों का हालचाल पूछें और जरूरतमंदों तक राहत सामग्री पहुंचाएं। आज भी हम सब लोग यहाँ पर राहत सामग्री लेकर के आपके जलालाबाद के जो हमारे जिम्मेदार हैं डॉक्टर तनवीर साहब, इसी तरह से जो प्रधान हैं हमारे किसान यूनियन के अशोक कंबोज जी, और इसी तरह से सारे जिम्मेदार साथी मेवात से जो हमारे हजरत मौलाना यहाँ पर पहुंचे हैं मौलाना शौकत अली साहब, उनकी निगरानी में आज ये ट्रक जमीयत उलमा फिरोजपुर नमक की तरफ से ये पूरी गाड़ी पहुंची है और इंशाल्लाह हम आप सब लोगों के सहयोग से इसको यहाँ जरूरतमंदों तक उसको पहुंचा।
कितने लोग आए हो आप? कितने?
हमारे साथ 13 लोग हैं आज। ये 13 लोगों का वफ्द है जो जमीयत उलमा की तरफ से यहाँ पर।
सामान क्या क्या है? सामान क्या क्या है?
सामान इसमें जो भी जरूरत के सामान है, जैसे मच्छरदानी हो गई, ठीक है, इसी तरह से बच्चों के डायपर हो गए, या जो जरूरतमंद लोग हैं, जो बीमार चल रहे हैं, उनकी दवाइयां हो गई, इसी तरह से सूखा राशन वगैरह है, ये सारी चीजें जो रोजमर्रा काम में आती हैं।
कितने परिवारों या कितने लोगों तक पहुंच पाएगा?
ये मान करके चलिए कि हमारे पास कम अज कम जो आज इस गाड़ी में सामान है, ये तकरीबन 450 किटें हैं, जो 450 लोगों तक इंशाल्लाह पहुंचाई जाएंगी और ये लोकल भाईचारा हमारा पहुंचाने में उसका सहयोग करेगा।
आपका क्या नाम है?
मेरा नाम वसीम अकरम है, मैं प्रेसिडेंट हूँ जमीयत उलमा डिस्ट्रिक्ट संगरूर का।
ਜੀ।
ਜੀ।